ਅੱਜ ਦੀ ਵੀਡੀਓ 'ਚ ਆਪਾਂ needle work ਦੇ ਚਾਰ ਡਿਜ਼ਾਈਨ ਸਿੱਖਾਂਗੇ, ਜਿਹਦੇ ਵਿੱਚੋਂ ਸਭ ਤੋਂ ਪਹਿਲਾਂ ਆਪਾਂ ਇਹ ਸੁੰਡੀ ਟਾਂਕੇ ਵਾਲਾ ਡਿਜ਼ਾਈਨ ਬਣਾਉਣਾ ਸਿੱਖਾਂਗੇ, ਬੁਲੀਅਨ ਸਟਿਚ ਜਿਹਨੂੰ ਕਹਿੰਦੇ ਨੇ, ਤੇ ਆਪਾਂ ਇਹਨੂੰ ਪੰਜਾਬੀ ਵਿੱਚ ਸੁੰਡੀ ਤੋਪਾ ਕਹਿ ਦਿੰਦੇ ਹਾਂ। ਇਹ ਵਾਲਾ ਇੱਕ ਫਲਾਵਰ ਆਪਾਂ ਬਣਾਉਣਾ ਸਿੱਖਾਂਗੇ ਤੇ ਤਿੰਨ ਡਿਜ਼ਾਈਨ ਆਪਾਂ ਤੁਹਾਡੇ ਨਾਲ ਹੋਰ ਵੀਡੀਓ 'ਚ ਸ਼ੇਅਰ ਕਰਾਂਗੇ। ਸੋ ਪਲੀਜ਼ ਵੀਡੀਓ ਨੂੰ ਪੂਰਾ ਦੇਖਿਓ ਜੀ। ਸਭ ਤੋਂ ਪਹਿਲਾਂ ਜਿਹਨੂੰ ਆਪਾਂ ਬੁਲੀਅਨ ਸਟਿਚ ਕਹਿੰਦੇ ਆਂਗੇ, ਸੁੰਡੀ ਤੋਪਾ, ਉਹ ਬਣਾਉਣ ਲੱਗੇ ਆਪਾਂ ਫਲਾਵਰ। ਇਹ ਤੁਸੀਂ ਧਿਆਨ ਨਾਲ ਵੀਡੀਓ ਨੂੰ ਦੇਖਦੇ ਰਹਿਣਾ ਨਾਲ ਨਾਲ। ਦੇਖੋ, ਇਹ ਵਾਲਾ ਸਟਿਚ ਹੈ ਜਿਹੜਾ, ਇਹ ਆਪਾਂ ਨੂੰ ਪਹਿਲੀ ਵਾਰੀ ਜੇ ਆਪਾਂ ਬਣਾਉਣ ਲੱਗੇ ਹਾਂ ਤਾਂ ਥੋੜ੍ਹਾ ਮੋਟਾ ਆਪਾਂ ਤੋਂ ਇਹ ਧਾਗਾ ਜਿਹੜਾ ਉਲਝਦਾ ਹੈਗਾ, ਤੇ ਥੋੜ੍ਹਾ ਜਿਹਾ ਆਪਾਂ ਜਦੋਂ ਇਹਨੂੰ ਧਾਗੇ ਨੂੰ ਇਸ ਤਰ੍ਹਾਂ ਲਪੇਟਣਾ ਹੈਗਾ ਤਾਂ ਥੋੜ੍ਹਾ ਜਿਹਾ ਢਿੱਲਾ ਰੱਖਣਾ ਹੱਥ, ਤੇ ਫਿਰ ਆਪਣੀ ਸੂਈ ਹੈ ਜਿਹੜੀ ਇਹਦੇ ਵਿੱਚ ਦੀ ਸੌਖੀ ਨਿਕਲ ਜੂਗੀ। ਤੇ ਜੇ ਆਪਾਂ ਜ਼ਿਆਦਾ ਟਾਈਟ ਕਰਕੇ ਧਾਗਾ ਲਪੇਟਾਂਗੇ ਤੇ ਫਿਰ ਆਪਣੀ ਸੂਈ ਹੈ ਜਿਹੜੀ ਨਹੀਂ ਖਿੱਚੀ ਜਾਂਦੀ। ਤੇ ਬਾਕੀ ਜਦੋਂ ਆਪਾਂ ਨੇ ਇਹਦੇ ਵਿੱਚੋਂ ਸੂਈ ਖਿੱਚਣੀ ਹੈਗੀ ਤਾਂ ਥੋੜ੍ਹਾ ਜਿਹਾ ਆਪਾਂ ਧਾਗੇ ਨੂੰ ਘੁਮਾ ਲੈਣਾ, ਘੁਮਾ ਘੁਮਾ ਕੇ ਧਾਗੇ ਨੂੰ ਆਪਾਂ ਨੇ ਫੇਰ ਸੂਈ ਇਹਦੇ ਵਿੱਚੋਂ ਖਿੱਚਣੀ ਆ। ਇੱਕ ਲਖਤ ਇਕੱਠੀ ਸੂਈ ਵਿੱਚੋਂ ਨਹੀਂ ਨਿਕਲਦੀ ਇਹਦੇ। ਆ ਦੇਖਿਓ, ਹੁਣ ਤੁਸੀਂ ਅੱਗੇ ਧਿਆਨ ਨਾਲ ਦੇਖਿਓ। ਤੇ ਇਸ ਤਰ੍ਹਾਂ ਆਪਾਂ ਇੱਕ ਇੱਕ ਵਾਲਾ ਜਿਹੜਾ ਕਰਕੇ ਉਹ ਕੱਢ ਦੇਣਾ ਸੂਈ ਚੋਂ। ਤੇ ਸ਼ੇਪ ਆਪਾਂ ਇਹਨੂੰ ਆਪਦੇ ਹਿਸਾਬ ਨਾਲ ਕੋਈ ਵੀ ਦੇ ਸਕਦੇ ਹਾਂ, ਜਿੰਨਾ ਮਰਜ਼ੀ ਤੁਸੀਂ ਇਹਨੂੰ ਗੋਲ ਬਣਾ ਲਓ ਤੇ ਚਾਹੇ ਇਹਨੂੰ ਪੱਤੀ ਦੀ ਸ਼ੇਪ ਦੇ ਲਓ, ਤੇ ਉਹ ਆਪਣੇ ਹਿਸਾਬ ਨਾਲ ਆਪਾਂ ਇਹਨੂੰ ਜਿਵੇਂ ਮਰਜ਼ੀ ਬਣਾ ਸਕਦੇ ਹਾਂ। ਸੋ ਦੇਖੋ, ਇਹ ਆਪਾਂ ਨੇ ਬਣਾ ਕੇ ਤਿਆਰ ਕਰ ਲਿਆ ਇੱਕ ਨਿੱਕਾ ਜਿਹਾ ਫਲਾਵਰ। ਇਹਨੂੰ ਆਪਾਂ ਸੂਟ ਤੇ ਕਿਸ ਤਰ੍ਹਾਂ ਬਣਾਉਣਾ ਉਹ ਅੱਗੇ ਆਪਾਂ ਤੁਹਾਡੇ ਨਾਲ ਪਿਕ ਸ਼ੇਅਰ ਕਰੀ ਆ। ਤੇ ਇਸ ਤਰ੍ਹਾਂ ਆਪਾਂ ਇਹਦੀਆਂ ਬੇਲਾਂ ਜਿਹੀਆਂ ਬਣਾ ਸਕਦੇ ਹਾਂ। ਤੇ ਹੁਣ ਆਪਾਂ ਸਿੱਖਾਂਗੇ ਅਗਲਾ ਸਟਿਚ। ਅਗਲਾ ਸਟਿਚ ਆਪਾਂ ਇਹਦੇ ਲਈ ਆਪਾਂ ਨੂੰ ਕੋਈ ਪੈਨਸਲ ਜਾਂ ਪੈਨ ਦੀ ਲੋੜ ਹੈ, ਤੇ ਇੱਥੇ ਆਪਾਂ ਕੁਛ ਵੀ ਲੈ ਸਕਦੇ ਹਾਂ, ਕੋਈ ਸਕੈਚ ਜਾਂ ਪੈਨ ਜਾਂ ਪੈਨਸਲ। ਸੋ ਉਹਦੇ ਉੱਪਰ ਦੀ ਆਪਾਂ ਇਸ ਤਰ੍ਹਾਂ ਸੂਈ ਇੱਕ ਵਾਰ ਉੱਧਰ ਦੀ ਇੱਕ ਵਾਰ ਉੱਧਰ ਦੀ ਕੱਢ ਦੇਣੀ ਆ ਉੱਪਰ ਦੀ। ਇੱਥੇ ਆਪਾਂ ਨੂੰ ਦੋ ਕਲਰ ਚਾਹੀਦੇ ਨੇ ਥ੍ਰੈਡ ਦੇ ਇਹਦੇ ਵਿੱਚ। ਸੋ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ। ਤੇ ਬਹੁਤ ਸਾਰੇ ਸਾਡੇ ਸਬਸਕ੍ਰਾਈਬ ਜਿਹੜੇ ਵੀਵਰਸ ਇਹੋ ਜਿਹੇ ਨੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਪਰ ਵੀਡੀਓ ਦੇਖਦੇ ਨੇ ਉਹ, ਸੋ ਪਲੀਜ਼ ਉਹਨਾਂ ਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਕਿ ਮੇਰੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਸੋ ਦੇਖੋ, ਇਸ ਤਰ੍ਹਾਂ ਆਪਾਂ ਨੇ ਇਹਨੂੰ ਦੋ ਕਲਰ ਨਾਲ ਉਹਦੇ ਉੱਪਰ ਦੀ ਆਪਾਂ ਨੇ ਪੈਨ ਦੇ ਉੱਪਰ ਦੀ ਇੱਕ ਵਾਰੀ ਉੱਧਰ ਦੀ, ਇੱਕ ਵਾਰੀ ਉੱਧਰ ਦੀ, ਇਸ ਤਰ੍ਹਾਂ ਕਰ ਲੈਣਾ। ਫਿਰ ਇਹਦੇ ਵਿੱਚੋਂ ਦੀ ਇਸ ਤਰ੍ਹਾਂ ਸੂਈ ਕੱਢ ਕੇ ਜਦੋਂ ਆਪਾਂ ਇਹਨੂੰ ਖਿੱਚਾਂਗੇ ਤੇ ਇੱਕ ਇਹ ਬਹੁਤ ਸੋਹਣੀ ਨਿੱਕੀ ਜਿਹੀ ਬੂਟੀ ਬਣ ਜਾਂਦੀ ਆ। ਤੇ ਜਿਹੜਾ ਆਪਾਂ ਨੇ ਗ੍ਰੀਨ ਕਲਰ ਐਡ ਕੀਤਾ, ਉਹਦੀਆਂ ਪੱਤੀਆਂ ਜਿਹੀਆਂ ਬਣ ਜਾਂਦੀਆਂ ਨੇ ਵਿੱਚ। ਤੇ ਇਹ ਆਪਾਂ ਸੂਟ ਤੇ ਜੇ ਸਪਰੈਡ ਕਰਕੇ ਬਣਾਉਣੇ ਆਂਗੇ ਤੇ ਬਹੁਤ ਸੋਹਣਾ ਲੱਗਦਾ ਇਹ ਡਿਜ਼ਾਈਨ ਵੀ ਬਣਿਆ ਹੋਇਆ। ਜ਼ਰੂਰੀ ਨਹੀਂ ਵੀ ਆਪਾਂ ਨੇ ਇਹ ਸੂਟ ਦੇ ਵਿੱਚ ਖੰਡਿਆ ਕੇ ਛੋਟੀ ਛੋਟੀਆਂ ਬੂਟੀਆਂ ਹੀ ਪਾਉਣੀਆਂ ਨੇ। ਇਹਨੂੰ ਆਪਾਂ ਇਕੱਠੀ ਕਰਕੇ ਤੇ ਜਿਵੇਂ ਇਹਦੇ ਸਾਈਡਾਂ ਤੇ ਦੋ ਹੋਰ ਬਣਾ ਲਈ, ਇੱਕ ਟਾਹਣੀ ਵਾਂਗੂ ਇਹਨੂੰ ਆਪਾਂ ਬੇਲ ਜਿਹੀ ਵੀ ਤਿਆਰ ਕਰ ਸਕਦੇ ਹਾਂ। ਜਿਵੇਂ ਮਰਜ਼ੀ ਆਪਾਂ ਡਿਜ਼ਾਈਨ ਕਿਸੇ ਤਰ੍ਹਾਂ ਦਾ ਵੀ ਬਣਾ ਸਕਦੇ ਹੁੰਦੇ ਹਾਂ। ਗੱਲ ਹੁੰਦੀ ਹੈ ਸਿਰਫ ਆਪਾਂ ਨੂੰ ਜਿਹੜੇ ਸਟਿਚ ਨੇਗੇ ਉਹ ਆਉਣੇ ਚਾਹੀਦੇ ਨੇ, ਡਿਜ਼ਾਈਨ ਆਪਾਂ ਕੋਈ ਵੀ ਆਪਦੇ ਹਿਸਾਬ ਨਾਲ ਬਣਾ ਸਕਦੇ ਹਾਂ। ਸੋ ਲਓ ਜੀ, ਇਹ ਆਪਾਂ ਨੇ ਇੱਕ ਨਿੱਕੀ ਜਿਹੀ ਬੂਟੀ ਦਾ ਡਿਜ਼ਾਈਨ ਹੋਰ ਤਿਆਰ ਕਰ ਲਿਆ। ਇਸ ਤਰ੍ਹਾਂ ਵੀ ਤੁਸੀਂ ਆਪਦੇ ਸੂਟ ਤਿਆਰ ਕਰ ਸਕਦੇ ਹੋ ਘਰ ਵਿੱਚ। ਤੇ ਆਪਾਂ ਬਿਲਕੁਲ ਸੌਖੇ ਸੌਖੇ ਸਟਿਚ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਾਂ। ਤੇ ਉਸੇ ਤਰ੍ਹਾਂ ਹੀ ਆਪਾਂ ਪੈਨ ਨਾਲ ਇੱਕ ਹੋਰ ਡਿਜ਼ਾਈਨ ਤੁਹਾਨੂੰ ਬਣਾ ਕੇ ਦਿਖਾਵਾਂਗੇ ਤੇ ਤਰੀਕਾ ਉਹੀ ਰਹੂਗਾ। ਬਸ ਇਹ ਆਪਾਂ ਜਿਹੜੀ ਇਹਦੀ ਮੂਹਰੋਂ ਪਤਲੀ ਸਾਈਡ ਹੁੰਦੀ ਹੈ ਨਿਭ ਵਾਲੀ, ਉੱਧਰੋਂ ਆਪਾਂ ਨੇ ਸ਼ੁਰੂ ਕਰਨਾ ਇਹ। ਤੇ ਇਹ ਜਿਵੇਂ ਆਪਾਂ ਫੁਲਕਾਰੀ ਦੇ ਫੁੱਲ ਬਣਾਉਂਦੇ ਆਂਗੇ, ਬਿਲਕੁਲ ਉਸ ਤਰ੍ਹਾਂ ਦਾ ਫੁੱਲ ਬਣ ਜੂਗਾ ਛੋਟਾ ਜਿਹਾ। ਇਹ ਵੀ ਆਪਾਂ ਆਪਣੇ ਸੂਟ ਤੇ ਬਣਾ ਸਕਦੇ ਹਾਂ। ਦੇਖੋ, ਤਰੀਕਾ ਆਪਣਾ ਉਹੀ ਰਹੂਗਾ, ਬਸ ਆਪਾਂ ਨੇ ਪੈਨ ਦੀ ਜਿਹੜੀ ਜਿੱਧਰੋਂ ਆਪਾਂ ਲਿਖ ਦਿਆਂਗੇ ਤਿੱਖੀ ਸਾਈਡ ਹੁੰਦੀ ਆ, ਉਹ ਵਾਲੀ ਸਾਈਡ ਨਾਲ ਆਪਾਂ ਇਹਨੂੰ ਬਣਾਉਣਾ ਗਾ। ਤੇ ਬਿਲਕੁਲ ਇਹ ਫੁਲਕਾਰੀ ਵਾਲੇ ਸਟਿਚ ਵਾਂਗੂ ਲੱਗਦਾ ਹੈਗਾ, ਜਿਵੇਂ ਆਪਾਂ ਫੁਲਕਾਰੀ ਕੱਢਦੇ ਹੁੰਦੇ ਆ, ਉਹ ਵਾਲਾ ਫਲਾਵਰ ਆਪਣਾ ਬਣ ਕੇ ਰੈਡੀ ਹੋ ਜਾਂਦਾ। ਦੇਖੋ, ਇੱਥੇ ਤੁਸੀਂ ਧਿਆਨ ਨਾਲ ਦੇਖਦੇ ਰਹਿਣਾ ਜੀ। ਕੋਈ ਵੀ ਚੀਜ਼ ਹੈ ਜਦੋਂ ਆਪਾਂ ਇੱਕ ਅੱਧੀ ਵਾਰ ਟਰਾਈ ਕਰਕੇ ਦੇਖਦੇ ਹਾਂ, ਤੇ ਬਾਕੀ ਗੱਲ ਹੁੰਦੀ ਹੈ ਸ਼ੌਂਕ ਦੀ, ਜੇ ਆਪਾਂ ਨੂੰ ਸ਼ੌਂਕ ਆ ਤਾਂ ਆਪਾਂ ਹਰ ਇੱਕ ਚੀਜ਼ ਬਣਾ ਸਕਦੇ ਹਾਂ ਦੇਖ ਕੇ। ਸੋ ਹੁਣ ਤੁਹਾਡੇ ਵੀਡੀਓ ਤੇ ਲਾਈਕ ਤੇ ਕਮੈਂਟ ਬਿਲਕੁਲ ਨਹੀਂ ਆਉਂਦੇ ਹੈਗੇ, ਪਲੀਜ਼ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਇਸ ਤਰ੍ਹਾਂ ਆਪਾਂ ਨੇ ਇਹ ਚਾਰ ਪੱਤੀਆਂ ਜਿਹੀਆਂ ਦੀ ਸ਼ੇਪ ਹੈ ਜਿਹੜੀ ਇਹਦੀ ਬਣਾ ਲਈ। ਉਸੇ ਤਰ੍ਹਾਂ ਹੀ ਆਪਾਂ ਸੂਈ ਨੂੰ ਇਹਦੇ ਸੈਂਟਰ 'ਚ ਕੱਢ ਕੇ ਵਿੱਚੋਂ ਦੀ ਲੰਘਾ ਲੈਣਾ ਤੇ ਫਿਰ ਇਹਨੂੰ ਧਾਗੇ ਨੂੰ ਇਸ ਤਰ੍ਹਾਂ ਖਿੱਚ ਦੇਣਾ। ਦੇਖੋ, ਇਹ ਆਪਣਾ ਇੱਕ ਫੁਲਕਾਰੀ ਵਾਲਾ ਫਲਾਵਰ ਬਣ ਗਿਆ ਸੀ। ਤੇ ਉਸ ਤੋਂ ਬਾਅਦ ਆਪਣਾ ਇਹ ਫਲਾਈ ਸਟਿਚ ਨਾਲ ਬਣਾਵਾਂਗੇ ਆਪਾਂ ਅਗਲਾ ਫਲਾਵਰ।
ਇਹ ਵੀ ਬਿਲਕੁਲ ਫੁਲਕਾਰੀ ਵਾਂਗੂ ਜੇ ਆਪਾਂ ਇਸ ਤਰ੍ਹਾਂ ਸੂਟ ਦੇ ਵਿੱਚ ਬਣਾਉਣੇ ਆ ਤੇ ਬਣੇ ਹੋਏ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਤੇ ਬਾਕੀ ਤੁਹਾਨੂੰ ਆਪਾਂ ਦੱਸਿਆ ਹੈਗਾ ਵੀ ਆਪਾਂ ਨੂੰ ਇੱਕ ਸਿਰਫ ਸਟਿਚ ਸਿੱਖਣ ਦੀ ਲੋੜ ਹੁੰਦੀ ਆ ਤੇ ਡਿਜ਼ਾਈਨ ਆਪਾਂ ਉਹਦੇ ਕੋਈ ਵੀ ਬਣਾ ਸਕਦੇ ਹੁੰਦੇ ਆ ਆਪਦੇ ਹਿਸਾਬ ਨਾਲ, ਉਹਨੂੰ ਕਿੱਥੇ ਐਡ ਕਰਨਾ। ਇੰਨੇ ਕੁ ਆਪਾਂ ਨੂੰ ਫਿਰ ਬਾਅਦ ਵਿੱਚ ਨੌਲੇਜ ਆ ਜਾਂਦੀ ਆ ਜਦੋਂ ਆਪਾਂ ਕੋਈ ਕੰਮ ਸਿੱਖ ਜਾਂਦੇ ਹਾਂ। ਦੇਖੋ, ਬਿਲਕੁਲ ਈਜੀ ਆ ਇਹ। ਲਓ ਜੀ, ਇਹ ਵਾਲਾ ਸਟਿਚ ਵੀ ਆਪਣਾ ਕੰਪਲੀਟ ਹੋ ਗਿਆ। ਵੀਡੀਓ ਕਿਵੇਂ ਲੱਗੀ ਦੱਸਿਓ ਜਰੂਰ। ਵੀਡੀਓ ਦੇਖਣ ਲਈ ਧੰਨਵਾਦ।